ਜੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣ ਵਾਲੀ ਸੰਗਤ ਦੀ ਸੇਵਾ ਕਰੋਗੇ, ਭਾਂਡੇ ਮਾਂਜੋਗੇ, ਝਾੜੂ ਫੇਰੋਗੇ, ਸਫਾਈ ਕਰੋਗੇ, ਸਾਫ਼ ਕਰੋਗੇ, ਆਈ ਸੰਗਤ ਦੀ ਮਦਦ ਕਰੋਗੇ, ਕਿਸੇ ਨੂੰ ਪਾਣੀ ਫੜਾਤਾ, ਲਓ ਜੀ ਪਾਣੀ ਪੀਓ। ਕਹਿੰਦਾ ਅੱਛਾ ਮੇਰੇ ਲਈ ਪਾਣੀ ਲੈ ਤੁਸੀਂ ਲੈ ਕੇ ਆਏ? ਹਾਂਜੀ ਹਾਂਜੀ ਮੈਂ ਲੈ ਕੇ ਆਇਆ, ਕਿਉਂਕਿ ਮਸੀਹ ਵਿੱਚ ਪ੍ਰੇਮ ਹੈ। ਮੈਨੂੰ ਨਹੀਂ ਲੱਗਦਾ ਇੱਥੇ ਕੋਈ ਬੰਦਾ ਬੈਠਾ ਜਿਹਨੇ ਕਦੀ ਕਿਸੇ ਨੂੰ ਪਾਣੀ ਪਿਲਾਇਆ ਹੋਵੇ ਭਰ ਕੇ। ਉਹ ਕਹਿੰਦਾ ਲੈ ਤੂੰ ਲਿਆ ਮੇਰੇ ਲਈ ਭਰ ਕੇ, ਹੈਂ ਮੈਂ ਥੋੜਾ ਜਿਹਾ ਚਿੱਟਾ ਕੁੜਤਾ ਪਾਇਆ ਨਾਲੇ ਲੰਬਾ ਪਾਇਆ, ਮੇਰੇ ਲਈ ਤੂੰ ਲਿਆ। ਸਮਝ ਮੇਰੀ? ਆਤਮਾ ਕਿੰਨਾ ਲੋਕਾਂ ਨੂੰ ਕੰਮ ਦਿੰਦਾ, ਕਿੰਨਾ ਲੋਕਾਂ ਦੇ ਫੇਵਰ ਵਿੱਚ ਖੜਾ ਹੁੰਦਾ ਆ ਪਵਿੱਤਰ ਆਤਮਾ। ਤੁਹਾਨੂੰ ਵਰਦਾਨ ਕਿੱਦਾਂ ਮਿਲਣੇ ਆ ਤੁਹਾਨੂੰ ਪਤਾ? ਮੈਂ ਕੀ ਕੰਮ ਕਰਦਾ ਸੀ ਚਰਚ ਵਿੱਚ? ਕਿੰਨੇ ਜਣਿਆਂ ਨੂੰ ਪਤਾ? ਜੇ ਨਹੀਂ ਪਤਾ ਮੈਂ ਅੱਜ ਦੱਸ ਦਿੰਦਾ, ਚੇਤੇ ਰੱਖਿਓ। ਮੈਨੂੰ ਇੱਕੋ ਹੀ ਕੰਮ ਆਉਂਦਾ ਸੀ, ਝਾੜੂ ਫੇਰਨਾ। ਹੈਲੋ, ਬੋਲੋ ਤੇ ਸਹੀ ਹੁਣ। ਕੀ ਕਰਦਾ ਸੀ ਮੈਂ ਆ ਕੇ? ਝਾੜੂ। ਝਾੜੂ ਮੈਂ ਇਦਾਂ ਫੇਰਦਾ ਸੀ ਨਾ, ਐਨ ਕੂੜਾ ਇਕੱਠਾ ਕਰ ਦਿੰਦਾ ਸੀ। ਬਸ ਪ੍ਰਭੂ ਨੂੰ ਵਧੀਆ ਲੱਗਿਆ, ਕਹਿੰਦਾ ਯਾਰ ਇਹ ਬੰਦਾ ਵਧੀਆ ਟਾਈਮ ਨਾਲ ਆ ਕੇ ਝਾੜੂ ਫੇਰਦਾ, ਜਿਹਨੂੰ ਪ੍ਰਚਾਰਕ ਬਣਾ ਦਈਏ ਟਾਈਮ ਨਾਲ ਆ ਕੇ ਪ੍ਰਚਾਰ ਵੀ ਕਰ ਦਊਗਾ। ਤੇ ਪ੍ਰਭੂ ਨੇ ਝਾੜੂ ਲੈ ਲਿਆ ਤੇ ਮਾਈਕ, ਕਹਿੰਦੇ ਲਿਆ ਝਾੜੂ ਦੇ ਦੇ ਤੂੰ ਮਾਈਕ ਲੈ ਲੈ। ਸਮਝੀ ਮੇਰੀ ਗੱਲ? ਹਾਂ, ਐਦਾਂ ਮਿਲਦੇ ਆ। ਇਹ ਪ੍ਰੈਕਟੀਕਲ ਚੀਜ਼ਾਂ ਆ, ਕੱਲੀਆਂ ਬਾਈਬਲ ਚੋਂ ਕੁਰਸੀ ਤੇ ਬਹਿ ਕੇ ਪੜੀਆਂ ਹੋਈਆਂ ਨਹੀਂ ਐ, ਸੋਫੇ ਦੇ ਲੱਤ ਤੇ ਲੱਤ ਰੱਖ ਕੇ। ਕੁਛ ਕਰਨਾ ਪੈਂਦਾ ਤੁਹਾਨੂੰ, ਤੁਹਾਨੂੰ ਆਪਣਾ ਬੈਸਟ ਦੇਣਾ ਪੈਂਦਾ। ਜਦ ਤੱਕ ਤੁਸੀਂ ਆਪਣਾ ਬੈਸਟ ਨਹੀਂ ਦਿੰਦੇ, ਵਰਦਾਨ ਤੁਹਾਡੀ ਜੀਵਨ ਵਿੱਚ ਐਂਟਰੀ ਨਹੀਂ ਕਰਦੇ। ਉਹਨਾਂ ਨੂੰ ਬੈਸਟ ਮਿਲਦਾ, ਉਹਨਾਂ ਨੂੰ ਵਧੀਆ ਮਿਲਦਾ ਜਿਹੜੇ ਕੁਛ ਕਰਕੇ ਦਿਖਾਲਦੇ ਆ।